ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਠੰਡ ਦਾ ਮੌਸਮ ਆ ਗਿਆ ਤੇ ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀ। ਆਪਾਂ ਆਪਣੇ ਮਨਾਂ ਨੂੰ ਬਹਾਨੇ ਖੋਰ ਨਹੀਂ ਬਣਾਉਣਾ ਤੇ ਪਹਿਲਾਂ ਗਰਮੀ ਬੜੀ, ਅਸੀਂ ਨਾਮ ਨਹੀਂ ਜਪ ਸਕਦੇ, ਗੁਰੂ ਘਰ ਨਹੀਂ ਜਾ ਸਕਦੇ। ਹੁਣ ਠੰਡ ਦਾ ਮੌਸਮ ਆ ਗਿਆ, ਆਪਾਂ ਬਾਣੀ ਨਾਲ ਵੱਧ ਤੋਂ ਵੱਧ ਪਿਆਰ ਕਰਿਆ ਕਰੀਏ ਜੀ। ਅਸੀਂ ਆਪਣੇ ਮਨ ਨੂੰ ਕਦੇ ਵੀ ਬਹਾਨੇ ਖੋਰ ਨਾ ਬਣਾਇਆ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਜਪਣ ਨੂੰ ਤੂੰ ਆਇਆ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਨਾਮ ਜਪਣ ਨੂੰ ਤੂੰ ਆਇਆ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਧੀਆਂ ਤੇ ਪੁੱਤਰਾਂ 'ਚ ਖੁੱਭਿਆ ਤੂੰ ਰਹਿੰਦਾ ਏ, ਧੀਆਂ ਤੇ ਪੁੱਤਰਾਂ 'ਚ ਖੁੱਭਿਆ ਤੂੰ ਰਹਿੰਦਾ ਏ, ਰਿਸ਼ਤੇਦਾਰੀਆਂ 'ਚ ਫਸਿਆ ਤੂੰ ਰਹਿੰਦਾ ਏ, ਰਿਸ਼ਤੇਦਾਰੀਆਂ 'ਚ ਫਸਿਆ ਤੂੰ ਰਹਿੰਦਾ ਏ। ਕਿਸੇ ਵੀ ਨਾ ਲੈਣੀ ਤੇਰੀ ਸਾਰ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਨਾਮ ਜਪਣ ਨੂੰ ਤੂੰ ਆਇਆ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਝੂਠੀ ਤੇ ਦੁਨੀਆ ਚੋਂ ਜਾਨ ਛਡਾ ਲੈ ਤੂੰ, ਝੂਠੀ ਤੇ ਦੁਨੀਆ ਚੋਂ ਜਾਨ ਛਡਾ ਲੈ ਤੂੰ, ਪ੍ਰੀਤਾਂ ਗੂੜ੍ਹੀਆਂ ਗੁਰਾਂ ਦੇ ਨਾਲ ਪਾ ਲੈ ਤੂੰ, ਪ੍ਰੀਤਾਂ ਗੂੜ੍ਹੀਆਂ ਗੁਰਾਂ ਦੇ ਨਾਲ ਪਾ ਲੈ ਤੂੰ। ਰੱਬ ਨਾਲ ਕੀਤਾ ਸੀ ਕਰਾਰ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਰੱਬ ਨਾਲ ਕੀਤਾ ਸੀ ਕਰਾਰ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਨਾਮ ਜਪਣ ਨੂੰ ਤੂੰ ਆਇਆ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਗੁਰਾਂ ਦੇ ਦਵਾਰੇ ਉੱਤੇ ਜਾਇਆ ਕਰ ਬੰਦਿਆ, ਗੁਰਾਂ ਜੀ ਦੀ ਬਾਣੀ ਤੂੰ ਗਾਇਆ ਕਰ ਬੰਦਿਆ, ਗੁਰਾਂ ਜੀ ਦੀ ਬਾਣੀ ਤੂੰ ਗਾਇਆ ਕਰ ਬੰਦਿਆ। ਸਤਿਗੁਰਾਂ ਲੈਣੀ ਫੇਰ ਸਾਰ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਨਾਮ ਜਪਣ ਨੂੰ ਤੂੰ ਆਇਆ ਬੰਦਿਆ ਜੀ, ਚੇਤਾ ਭੁੱਲ ਗਿਆ ਨਾਮ ਦਾ। ਸਿਮਰਨ ਕਰ ਲੈ, ਬਾਣੀ ਪੜ੍ਹ ਲੈ, ਸਿਮਰਨ ਕਰ ਲੈ, ਬਾਣੀ ਪੜ੍ਹ ਲੈ। ਗੁਰਾਂ ਨਾਲ ਪਿਆਰ ਨਾ ਤੂੰ ਪਾਇਆ, ਗੁਰਾਂ ਨਾਲ ਪਿਆਰ ਨਾ ਤੂੰ ਪਾਇਆ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਗੁਰਾਂ ਨਾਲ ਪਿਆਰ ਨਾ ਤੂੰ ਪਾਇਆ ਬੰਦਿਆ, ਚੇਤਾ ਭੁੱਲ ਗਿਆ ਨਾਮ ਦਾ। ਨਾਮ ਜਪਣ ਨੂੰ ਤੂੰ ਆਇਆ ਬੰਦਿਆ ਜੀ, ਚੇਤਾ ਭੁੱਲ ਗਿਆ ਨਾਮ ਦਾ। ਨਾਮ ਜਪਣ ਨੂੰ ਤੂੰ ਆਇਆ ਬੰਦਿਆ ਜੀ, ਚੇਤਾ ਭੁੱਲ ਗਿਆ ਨਾਮ ਦਾ।
ਵਾਹਿਗੁਰੂ ਜੀ, ਕੁਝ ਵੱਧ ਘੱਟ ਮੈਂ ਪਹਿਲਾਂ ਗੱਲਾਂ 'ਚ ਬੋਲਤਾ ਹੋਵੇ ਤੇ ਮੈਨੂੰ ਮਾਫੀ ਦੇਣੀ ਜੀ। ਮੈਂ ਫੇਰ ਆਨੀ, ਆਪਾਂ ਗੁਰਬਾਣੀ ਨਾਲ ਸਾਰੇ ਗੂੜ੍ਹਾ ਪਿਆਰ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।